ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ।
ਹਾਂਜੀ, ਇਹ ਜੋ ਪਹਿਲਾ ਬੀਜ ਮੰਤਰ ਹੈ, ਇਸ ਦਾ ਸ਼ੁੱਧ ਉਚਾਰਨ ਕਰਨਾ ਹੈ ਜਿਸ ਤਰ੍ਹਾਂ ਕੀਤਾ ਗਿਆ ਹੈ। ਪਹਿਲਾਂ ਉਚਾਰਨ ਕਰਨਾ ਹੈ ਇੱਕ, ਫਿਰ ਬੋਲਣਾ ਓੰਕਾਰ। ਅੱਗੇ ਹੈ ਸਤ ਨਾਮ, ਇਹ ਵੀ ਸਤਨਾਮ ਨਹੀਂ ਕਹਿਣਾ ਹੈ। ਕਈ ਇਕੱਠਾ ਹੀ ਬੋਲ ਜਾਂਦੇ ਹਨ ਸਤਨਾਮ। ਜਿਹੜਾ ਸਤ ਪਦ ਹੈ, ਇਹ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ, ਸਤ ਨਹੀਂ ਕਹਿਣਾ ਹੈ। ਸਤ ਨਾਮ ਕਰਤਾ ਪੁਰਖ, ਇਹ ਵੀ ਵੱਖਰੇ ਵੱਖਰੇ ਪਦ ਉਚਾਰਨ ਕਰਨੇ ਹਨ। ਕਰਤਾ ਵੱਖਰਾ ਬੋਲਣਾ ਹੈ, ਪੁਰਖ ਵੱਖਰਾ ਬੋਲਣਾ।
ਨਿਰਭਉ ਨਿਰਵੈਰ।
ਇਹ ਵੀ ਨਿਰਭਉ ਵੱਖਰੇ ਵੱਖਰੇ ਨਹੀਂ ਬੋਲਣੇ ਪਦ, ਇਹ ਪਦ ਇਕੱਠਾ ਹੀ ਬੋਲਣਾ ਹੈ। ਨਿਰਭਉ ਨਿਰਵੈਰ। ਕਈ ਨਿਰਭੋ ਕਹਿ ਜਾਂਦੇ ਹਨ, ਭੱਬੇ ਹੂੜਾ ਲਾ ਦਿੰਦੇ ਹਨ, ਪਰ ਭੱਬਾ ਊੜਾ ਬੰਦ ਮੂੰਹ ਵਾਲਾ ਹੈ, ਥੱਲੇ ਔਂਕੜ ਲੱਗੀ ਹੈ। ਇਹਦਾ ਉਚਾਰਨ ਹੈ ਨਿਰਭਉ ਨਿਰਵੈਰ। ਅਕਾਲ ਮੂਰਤ, ਕਈ ਤੱਤਾ ਛੱਡ ਜਾਂਦੇ ਹਨ, ਅਕਾਲ ਮੂਰਤ ਕਹਿ ਜਾਂਦੇ ਹਨ। ਇਹ ਸ਼ੁੱਧ ਤੱਤਾ ਉਚਾਰਨ ਕਰਨਾ ਹੈ, ਸ਼ੁੱਧ ਪਦ ਉਚਾਰਨ ਕਰਨਾ ਹੈ, ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਵੱਖਰਾ ਬੋਲਣਾ ਹੈ। ਕਈ ਅਜੂਨੀ ਸਹਿ ਬੋਲ ਜਾਂਦੇ ਹਨ, ਅਜੂਨੀ ਸਹਿ ਭੰਗ ਉਚਾਰਨ ਕਰ ਦਿੰਦੇ ਹਨ। ਅਜੂਨੀ ਵੱਖਰਾ ਬੋਲਣਾ ਹੈ, ਸਹਿਭੰਗ ਇਕੱਠਾ ਕਹਿਣਾ ਹੈ, ਸਹਿ ਭੰਗ ਨਹੀਂ ਕਹਿਣਾ ਹੈ। ਸਹਿ ਭੰਗ ਜਾਂ ਕਈ ਗੱਗਾ ਲਾ ਦਿੰਦੇ ਹਨ, ਸਹਿ ਭੰਗ ਕਹਿ ਜਾਂਦੇ ਹਨ। ਇਹ ਤਾਂ ਬਿਲਕੁਲ ਹੀ ਅਸ਼ੁੱਧ ਹੈ। ਉਚਾਰਨ ਕਰਨਾ ਹੈ ਅਜੂਨੀ, ਫਿਰ ਬੋਲਣਾ ਹੈ ਸਹਿਭੰਗ। ਜੂਨਾ ਦੇ ਵਿੱਚ ਨਹੀਂ ਆਉਂਦੇ ਹੋ ਅਤੇ ਸਹਿਭੰਗ ਕੀ ਸੁਤੇ ਪ੍ਰਕਾਸ਼ ਹੋ ਵਾਹਿਗੁਰੂ ਜੀ।
ਗੁਰ ਪ੍ਰਸਾਦ।
ਮੁੱਖ ਪਾਠ ਸੰਪਰਦਾ ਦੇ ਵਿੱਚ ਗੁਰ ਵੱਖਰਾ ਕਰਾਇਆ ਜਾਂਦਾ ਹੈ ਅਤੇ ਪ੍ਰਸਾਦ ਵੱਖਰਾ ਕਰਾਇਆ ਜਾਂਦਾ ਹੈ। ਦੂਸਰਾ ਗੁਰ ਪ੍ਰਸਾਦ ਪਾਠ ਵੀ ਹੈ। ਗੁਰ ਦਾ ਅਰਥ ਹੈ ਚੈਤਨ ਸਰੂਪ ਹੋ, ਪ੍ਰਸਾਦ ਦਾ ਅਰਥ ਹੈ ਆਨੰਦ ਸਰੂਪ ਹੋ ਵਾਹਿਗੁਰੂ ਜੀ। ਔਰ ਪ੍ਰਸਾਦ ਦਾ ਜਿਹੜਾ ਉਚਾਰਨ ਹੈ, ਇਹ ਪੱਪੇ ਦੇ ਹੇਠਾਂ ਚਰਨਾਂ 'ਚ ਰਾਰਾ ਹੈ, ਇਸ ਦਾ ਉਚਾਰਨ ਪ੍ਰ ਪ੍ਰਸਾਦ ਕਰਨਾ ਹੈ। ਫਿਰ ਆਪ ਜੀ ਗੁਰਬਾਣੀ 'ਚ ਜਦੋਂ ਦਰਸ਼ਨ ਕਰੋਗੇ, ਬਹੁਤ ਥਾਵਾਂ ਤੇ ਰਾਰਾ ਪੂਰਾ ਵੀ ਆਉਂਦਾ ਹੈ, ਉਸ ਦਾ ਉਚਾਰਨ ਹੈ ਪ੍ਰਸਾਦ। ਹੇਠਾਂ ਰਾਰਾ ਜਿਹੜਾ ਬੋਲਣਾ ਹੈ, ਉਸ ਨੂੰ ਕਹਿਣਾ ਹੈ ਪ੍ਰਸਾਦ। ਸ਼ੁੱਧ ਉਚਾਰਨ ਹੈ ਗੁਰ ਪ੍ਰਸਾਦ।
ਜਪ।
ਜਪ ਪਦ ਜਿਹੜਾ ਹੈ, ਇਹ ਵੀ ਕਈ ਜਪ ਕੱਸ ਕੇ ਬੋਲ ਜਾਂਦੇ ਹਨ। ਉਚਾਰਨ ਪੋਲਾ ਹੀ ਕਰਨਾ ਹੈ ਜਪ, ਯਾਨੀ ਜਪਨੇ ਯੋਗ ਹੋ ਵਾਹਿਗੁਰੂ ਜੀ, ਆਪ ਜੀ ਨੂੰ ਜਪਣਾ ਚਾਹੀਦਾ ਹੈ। ਜਪ ਬਾਣੀ ਦਾ ਨਾਮ ਹੈ।
ਆਦ ਸੱਚ ਜੁਗਾਦ ਸੱਚ।
ਹਾਂਜੀ, ਇਹ ਸੱਚ ਵੀ ਕਸ ਕੇ ਬੋਲਣਾ ਹੈ, ਆਦ ਸੱਚ। ਜੁਗਾਦ ਪਦ ਵੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਔਰ ਜੱਜਾ ਸ਼ੁੱਧ ਬੋਲਣਾ ਹੈ, ਯੁਗਾਦ ਨਹੀਂ ਕਹਿ ਦੇਣਾ। ਕਈ ਯਈਆ ਹੀ ਲਾ ਦਿੰਦੇ ਹਨ। ਇਸ ਨੂੰ ਥੋੜਾ ਜਿਹਾ ਕਸ ਕੇ ਬੋਲਣਾ ਹੈ, ਜੁਗਾਦ ਸੱਚ।
ਹੈ ਭੀ ਸੱਚ।
ਹੈ ਵੀ ਵੱਖਰਾ ਬੋਲਣਾ ਹੈ, ਭੀ ਵੀ ਵੱਖਰਾ ਬੋਲਣਾ ਹੈ। ਕਈ ਅਣਜਾਣ ਹੈਪੀ ਕਹਿ ਜਾਂਦੇ ਹਨ, ਪੱਪਾ ਲਾ ਜਾਂਦੇ ਹਨ, ਪਰ ਵੱਖਰ ਸ਼ੁੱਧ ਉਚਾਰਨ ਹੈ ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇਹ ਵੀ ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਯਾਨੀ ਥੋੜਾ ਜਿਹਾ ਰੁਕ ਕੇ, ਨਾਨਕ ਹੋਸੀ ਭੀ ਸੱਚ। ਭੀ ਸੱਚ ਨਹੀਂ ਕਹਿਣਾ ਹੈ, ਭੀ ਸੱਚ ਕੋਈ ਪਾਠ ਨਹੀਂ ਹੈ। ਹੋਸੀ ਭੀ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫੇਰ ਨਖੇਰ ਕੇ ਬੋਲਣਾ ਹੈ ਸੱਚ। ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨਾ ਹੋਵਈ।
ਸੋਚੈ ਪਦ ਤੇ ਵੀ ਥੋੜਾ ਜਿਹਾ ਠਹਿਰਾ ਯਮਕ ਜੀ ਲਾ ਕੇ ਬੋਲਣਾ ਹੈ। ਸੋਚੈ ਸੋਚ ਨਹੀਂ ਕਹਿਣਾ, ਸੋਚੈ ਸੋਚ ਨਾ ਹੋਵਈ। ਨੰਨਾ ਮੁਕਤਾ ਹੈ, ਕਈ ਨਾ ਨੰਨੇ ਕੰਨਾ ਲਾ ਦਿੰਦੇ ਹਨ। ਨੰਨੇ ਮੁਕਤੇ ਦਾ ਉਚਾਰਨ ਨਾ, ਜੇ ਨੰਨੇ ਕਾ ਕੰਨਾ ਲਾਵਾਂਗੇ ਤਾਂ ਇੱਕ ਮਾਤਰਾ ਵੱਧ ਜੇਗੀ, ਦੋ ਮਾਤਰਾ ਹੋ ਜਾਣਗੀਆਂ। ਇਹ ਇੱਕ ਮਾਤਰਾ ਹੈ, ਇਸ ਦਾ ਉਚਾਰਨ ਨਾ ਉਚਾਰਨ ਕਰਨਾ। ਹੋਵਈ, ਕਈ ਹੋਵੀ ਕਹਿ ਜਾਂਦੇ ਹਨ, ਈੜੀ ਛੱਡ ਹੀ ਜਾਂਦੇ ਹਨ। ਉਚਾਰਨ ਕਰਨਾ ਹੋਵਈ। ਸੋਚੈ ਸੋਚ ਨਾ ਹੋਵਈ।
ਜੇ ਸੋਚੀ ਲੱਖ ਵਾਰ।
ਲੱਖ ਥੋੜਾ ਜਿਹਾ ਦੱਬ ਕੇ ਬੋਲਣਾ ਹੈ, ਕਸ ਕੇ ਉਚਾਰਨ ਕਰਨਾ ਹੈ, ਵਾਰ ਵੱਖਰਾ ਬੋਲਣਾ ਹੈ। ਜੇ ਸੋਚੀ ਲੱਖ ਵਾਰ, ਲਖਵਾਰ ਨਹੀਂ ਕਹਿਣਾ, ਲੱਖ ਵਾਰ।
ਚੁੱਪੈ ਚੁੱਪ ਨਾ ਹੋਵਈ, ਜੇ ਲਾਇ ਰਹਾ ਲਿਵ ਤਾਰ।
ਸ਼ੁੱਧ ਹੈ, ਚੁੱਪੈ ਚੁੱਪ ਨਾ ਹੋਵਈ, ਇੱਥੇ ਵਿਸਰਾਮ ਹੈ। ਜੇ ਲਾਇ ਰਹਾ ਲਿਵ ਤਾਰ, ਇਹ ਲਾਏ ਦਾ ਉਚਾਰਨ ਸ਼ੁੱਧ ਕਰਨਾ ਹੈ। ਲਾਏ ਲਾ ਨਹੀਂ ਲਾ ਦੇਣੀ ਹੈ, ਲੱਲੇ ਦੇ ਕੰਨੇ ਨੂੰ ਵਧਾ ਦੇਣਾ, ਈੜੀ ਤੇ ਆਵਾਜ਼ ਛੱਡਣੀ ਹੈ, ਲਾਏ।
ਭੁਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ।
ਭੁੱਖਿਆ, ਇੱਥੇ ਵੀ ਯਮਕ, ਭੁੱਖਿਆ ਭੁੱਖ ਨਾ ਉਤਰੀ, ਇੱਥੇ ਵਿਸਰਾਮ। ਜੇ ਇੱਥੇ ਯਮਕ, ਬੰਨਾ ਪੁਰੀਆ ਭਾਰ, ਇਹ ਬੰਨਾ ਪਦ ਜਿਹੜਾ ਹੈ ਭਾਰਾ ਉਚਾਰਨ ਕਰਨਾ, ਬੰਨਾ ਨਹੀਂ ਕਹਿਣਾ ਹੈ। ਜਿਸ ਤਰ੍ਹਾਂ ਮਹਾਰਾਜ ਸਾਹਿਬ ਦੇ ਬਚਨ ਹਨ, ਪਰਮੇਸ਼ਰ ਦਿੱਤਾ ਬੰਨਾ, ਉੱਥੇ ਬੰਨਾ ਹੈ, ਬੰਨਾ ਦਾ ਅਰਥ ਹੈ ਪੁੱਤਰ, ਇੱਥੇ ਬੰਨਣ ਦਾ ਵਾਚਕ ਹੈ, ਥੋੜਾ ਜਿਹਾ ਭਾਰਾ ਬੋਲਣਾ ਹੈ। ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾ ਲੱਖ ਹੋਹਿ ਤਾ ਇੱਕ ਨਾ ਚੱਲੈ ਨਾਲ।
ਇਹ ਵੀ ਉਚਾਰਨ ਸਹਿਸ ਹੀ ਕਰਨਾ ਹੈ। ਅੱਜ ਕੱਲ ਜਿਹੜੇ ਨਵੀਨ ਵਿਦਵਾਨ ਹਨ, ਉਹ ਸਾਹਸ ਕਰਾਉਣ ਲੱਗ ਪਏ ਹਨ, ਪਰ ਸੰਪਰਦਾ ਦੇ ਵਿੱਚ ਇਹ ਉਚਾਰਨ ਸਹਿਸ ਹੀ ਕਰਾਇਆ ਜਾਂਦਾ ਹੈ। ਇਸ ਕਰਕੇ ਸਹਿਸ ਹੀ ਬੋਲਣਾ ਹੈ। ਕਈ ਕਹਿੰਦੇ ਨੇ ਦਲਾਵਾਂ ਲੱਗ ਜਾਂਦੀਆਂ ਹਨ, ਦਲਾਵਾਂ ਤਾਂ ਫਿਰ ਸਹਿਸ ਤੇ ਲੱਗਦੀਆਂ ਹਨ। ਉਚਾਰਨ ਕਰਨਾ ਹੈ ਸਹਿਸ ਸਿਆਣਪਾ ਲੱਖ ਹੋਹੇ। ਹੋਹੇ ਦੇ ਲਾਂ ਨਹੀਂ ਲਾ ਦੇਣੀ, ਸਿਹਾਰੀ ਲੱਗੀ ਹੋਈ ਹੈ, ਹਾਹੇ ਦੇ ਹੋੜੇ ਨੂੰ ਵਧਾ ਦੇਣਾ ਹੈ। ਅਗਲੇ ਹਾਹੇ ਤੇ ਜਦੋਂ ਅਸੀਂ ਆਵਾਜ਼ ਸੂਖਮ ਰੂਪ ਵਿੱਚ ਛੱਡਾਂਗੇ ਤਾਂ ਸੂਖਮ ਰੂਪ ਵਿੱਚ ਸਿਹਾਰੀ ਲੱਗ ਜਾਂਦੀ ਹੈ। ਜਿਵੇਂ ਹੋਹੇ, ਸੋਹੇ, ਮੋਹੇ, ਖੋਹੇ, ਇਹ ਸਿਹਾਰੀ ਦਾ ਉਚਾਰਨ ਹੈ। ਲਾਂ ਦਾ ਉਚਾਰਨ ਹੈ ਹੋਹੇ, ਮੋਹੇ, ਸੋਹੇ, ਖੋਹੇ। ਸਹਿਸ ਸਿਆਣਪਾ ਲੱਖ ਹੋਹੇ ਤਾ ਇੱਕ, ਤਾ ਮੁਕਤਾ ਹੀ ਅੱਖਰ ਹੈ, ਇਹਨੂੰ ਤਾ ਨਹੀਂ ਕਹਿਣਾ ਜਾਂ ਤਾਂ ਨਹੀਂ ਕਹਿਣਾ ਹੈ। ਤਾ ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ।
ਦੋਵੇਂ ਜਿਹੜੇ ਕਿਵ ਪਦ ਹਨ, ਇਹਨਾਂ ਤੇ ਯਮਕ ਲਾ ਕੇ ਉਚਾਰਨ ਕਰਨਾ। ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਇਹ ਨਾਨਕ ਪਦ ਤੇ ਵੀ ਯਮਕ ਲਾ ਕੇ ਬੋਲਣਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ।
ਇਹ ਸਾਰੇ ਹੁਕਮੀ ਪਦ ਤੇ ਯਮਕ ਲਾ ਕੇ ਬੋਲਣਾ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇਹ ਹੁਕਮ ਨਾ ਇੱਥੇ ਨਹੀਂ ਰੁਕਣਾ, ਹੁਕਮ ਨਾ ਕਹਿਆ ਜਾਈ, ਕਹਿਆ ਬੋਲਣਾ ਹੈ। ਕਈ ਕਿਹਾ ਹੀ ਕਹਿ ਜਾਂਦੇ ਹਨ, ਜੋ ਬਿਲਕੁਲ ਅਸ਼ੁੱਧ ਉਚਾਰਨ ਹੈ। ਕਹਿਆ, ਰਹਿਆ, ਵਾਹਿਆ, ਇਸ ਤਰ੍ਹਾਂ ਇਹਨਾਂ ਪਦਾਂ ਦੀ ਮਿਹਨਤ ਕਰਕੇ ਫਿਰ ਇਹ ਸ਼ੁੱਧ ਹੋ ਜਾਂਦਾ ਹੈ ਉਚਾਰਨ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਇਹ ਜੀ ਕਈ ਜੀਆ ਹੀ ਬੋਲ ਜਾਂਦੇ ਹਨ, ਐੜੇ ਕੰਨਾਂ ਲਾ ਦਿੰਦੇ ਹਨ, ਜਾਂ ਜੀ ਬੋਲ ਜਾਂਦੇ ਹਨ, ਐੜਾ ਛੱਡ ਹੀ ਜਾਂਦੇ ਹਨ। ਇਹਦਾ ਉਚਾਰਨ ਹੈ ਜੀ, ਐੜਾ ਮੁਕਤਾ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ।
ਇਹ ਨੀਚ ਪਦ ਦੇ ਵਿਸਰਾਮ ਹੈ। ਹੁਕਮੀ ਉੱਤਮ ਨੀਚ, ਇੱਥੇ ਵਿਸਰਾਮ ਹੈ। ਹੁਕਮ ਲਿਖ, ਇੱਥੇ ਠਹਿਰਾ ਦੇ ਕੇ ਠਮਕ ਲਾ ਕੇ ਬੋਲਣਾ ਹੈ। ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭੁਆਈਐ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ।
ਹੁਕਮੈ ਅੰਦਰ ਸਭ ਕੋ, ਅੰਦਰ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਹੁਕਮੈ ਅੰਦਰ ਸਭ, ਭੱਬਾ ਜਿਹੜਾ ਹੈ ਸਭ ਨਹੀਂ ਕਹਿ ਦੇਣਾ ਹੈ। ਸੱਸਾ ਬੱਬਾ ਸਭ, ਸੱਸਾ ਭੱਬਾ ਸਭ, ਤਤੇ ਔਂਕੜ ਜੱਜਾ ਤੋਜ, ਤਤੇ ਔਂਕੜ ਝੱਜਾ ਤੋਜ। ਯਾਨੀ ਇਹ ਪਦ ਜਿਹੜੇ ਜੱਜਾ ਝੱਜਾ ਗੱਗਾ ਘੱਗਾ ਦੱਦਾ ਧੱਦਾ ਬੱਬਾ ਭੱਬਾ, ਇਹਨਾਂ ਦੇ ਉਚਾਰਨਾਂ ਵਿੱਚ ਫਰਕ ਹੈ। ਬੱਬਾ ਜਿਹੜਾ ਹੈ ਉਹ ਪੋਲਾ ਬੋਲਿਆ ਜਾਂਦਾ ਹੈ, ਭੱਬਾ ਥੋੜਾ ਭਾਰਾ ਬੋਲਿਆ ਜਾਂਦਾ ਹੈ। ਇਸ ਤਰ੍ਹਾਂ ਇਹਦਾ ਉਚਾਰਨ ਹੈ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ, ਇੱਥੇ ਥੋੜਾ ਜਿਹਾ ਠਹਿਰਾ ਦੇਣਾ ਹੈ। ਬਾਹਰ ਹੁਕਮ, ਹੁਕਮ ਤੋਂ ਬਾਹਰ ਨਾ ਕੋਈ।
ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੈ ਨ ਕੋਇ।
ਇਹ ਵੀ ਨਾਨਕ ਪਦ ਤੇ ਯਮਕ ਲਾ ਕੇ ਨਾਨਕ ਹੁਕਮੈ ਜੇ ਬੁੱਝੈ, ਬੁੱਝੈ ਪਦ ਜਿਹੜਾ ਹੈ ਇਹ ਕੱਸ ਕੇ ਉਚਾਰਨ ਕਰਨਾ ਹੈ, ਸਮਝਣ ਦਾ ਵਾਚਕ ਹੈ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਇਹ ਕਿਸੈ ਪਦ ਜਿਹੜਾ ਹੈ ਇਹਨੂੰ ਕਿੱਸੈ ਨਹੀਂ ਕਹਿਣਾ ਹੈ, ਕਿਸੈ ਪੋਲਾ ਹੀ ਉਚਾਰਨ ਕਰਨਾ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਗਾਵੈ ਕੋ ਦਾਤ ਜਾਣੈ ਨੀਸਾਣ।
ਇਹ ਮੁੱਖ ਰੂਪ ਦੇ ਵਿੱਚ ਵਿਸਰਾਮ ਕੋ ਤੇ ਹੀ ਲਾਉਣਾ ਹੈ। ਕਈ ਦਾਤ ਤੇ ਵਿਸਰਾਮ ਲਾਉਂਦੇ ਹਨ, ਪਰ ਮੁੱਖ ਰੂਪ ਦੇ ਵਿੱਚ ਸੰਪਰਦਾ ਦੇ ਵਿੱਚ ਕੋ ਤੇ ਵਿਸਰਾਮ ਲਵਾਇਆ ਜਾਂਦਾ ਹੈ। ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ।
ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਜਿਹੜਾ ਵਿਦਿਆ ਹੈ ਇਸ ਨੂੰ ਕਸ ਕੇ ਬੋਲਣਾ ਹੈ, ਵਿਦਿਆ ਨਹੀਂ ਕਹਿ ਦੇਣਾ, ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਇਹ ਵੀ ਜਿਹੜੀ ਪੰਕਤੀ ਹੈ ਸ਼ੁੱਧ ਉਚਾਰਨ ਕਰਨੀ ਹੈ। ਕਈ ਤਨਖੇਹ ਕਹਿ ਦਿੰਦੇ ਹਨ, ਯਾਨੀ ਦੋਵਾਂ ਪਦਾਂ ਨੂੰ ਇਕੱਠਾ ਕਰ ਦਿੰਦੇ ਹਨ, ਕਈ ਕਰੇਤਨ ਬੋਲ ਜਾਂਦੇ ਹਨ। ਇਹ ਜਿਹੜੇ ਪਿਛਲੇ ਚਾਰ ਪਦ ਹਨ ਇਹ ਨਖੇਰ ਕੇ ਪੜ੍ਹੇ ਜਾਣਗੇ ਤਾਂ ਇਹ ਸ਼ੁੱਧ ਉਚਾਰਨ ਹੋਏਗਾ। ਗਾਵੈ ਕੋ, ਇੱਥੇ ਵਿਸਰਾਮ ਹੈ। ਫਿਰ ਬੋਲਣਾ ਸਾਜ ਕਰੇ ਤਨ ਖੇਹ, ਇਸ ਤਰ੍ਹਾਂ ਖੇਹੋ ਐ ਔਂਕੜ ਨਹੀਂ ਲਾ ਦੇਣਾ, ਖੱਖੇ ਲਾ ਦੀਰਘ ਵਧਾ ਕੇ ਹਾਹਾ ਮੁਕਤਾ ਹੈ। ਖੇਹ ਦੇਹ ਸੇਹ ਇਹ ਉਚਾਰਨ ਹੈ ਦੋਵੇਂ ਪੰਕਤੀਆਂ ਦੇ ਵਿੱਚ। ਗਾਵੈ ਕੋ ਜੀ ਲੈ ਫਿਰ ਦੇਹ, ਇਹ ਵੀ ਫਿਰ ਦੇਹ ਨਹੀਂ ਕਹਿ ਦੇਣਾ, ਲੈ ਫਿਰ ਇਕੱਠਾ ਨਹੀਂ ਕਹਿ ਦੇਣਾ, ਇਹ ਸ਼ੁੱਧ ਬੋਲਣਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਹਾਂ, ਦਿਸੈ ਪੋਲਾ ਹੀ ਬੋਲਣਾ ਹੈ। ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਹਾਦਰਾ ਹੀ ਉਚਾਰਨ ਕਰਨਾ ਹੈ, ਜਿਸ ਤਰ੍ਹਾਂ ਉਚਾਰਨ ਕੀਤਾ ਗਿਆ। ਕਈ ਹਾਦਰਾ ਕਹਿ ਦਿੰਦੇ ਹਨ, ਧੱਦਾ ਲਾ ਦਿੰਦੇ ਹਨ। ਗਾਵੈ ਕੋ ਵੇਖੈ ਹਾਦਰਾ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਇਹ ਵੀ ਕਥਨਾ ਪਾਠ ਇਕੱਠਾ ਹੀ ਕਰਨਾ ਹੈ। ਕਈ ਵਾਰ ਆਪਣੀ ਲੈ ਚਾਲ ਨਾਲ ਜਦੋਂ ਪਾਠ ਕਰਦੇ ਹਨ ਫੇਰ ਬੋਲਦੇ ਹਨ ਕਥ ਨਾ ਕਥੀ ਨਾ ਆਵੈ ਤੋਟ, ਕਥ ਨਾ ਵੱਖਰਾ ਹੋ ਜਾਂਦਾ, ਬੋਲਣਾ ਇਕੱਠਾ ਹੀ ਹੈ। ਕਥਨਾ ਕਥੀ ਇੱਥੇ ਵਿਸਰਾਮ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਕਥਨਾ ਕਥੀ ਨਾ ਤੇ ਨਹੀਂ ਲਾਉਣਾ ਹੈ, ਕਥਨਾ ਕਥੀ ਇੱਥੇ ਵਿਸਰਾਮ ਹੈ। ਨਾ ਆਵੈ ਤੋਟ, ਬੇਅੰਤਾਂ ਨੇ ਉਸ ਵਾਹਿਗੁਰੂ ਜੀ ਦੀ ਕਥਾ ਦਾ ਕਥਨ ਕੀਤਾ, ਪਰ ਨਾ ਆਵੈ ਤੋਟ, ਉਸ ਦੀ ਕਥਾ ਦਾ, ਉਸ ਦੀ ਮਹਿਮਾ ਦਾ, ਉਹਦੇ ਜਸ ਦਾ ਕੋਈ ਤੋਟਾ ਨਹੀਂ ਆਉਂਦਾ ਹੈ, ਅੰਤ ਨਹੀਂ ਆਉਂਦਾ ਹੈ।
ਕਥ ਕਥ ਕਥੀ ਕੋਟੀ ਕੋਟ ਕੋਟ।
ਇਹ ਕਾਥ ਕਾਥ ਕਥੀ ਪੋਲੇ ਹੀ ਪਦ ਬੋਲਨੇ ਹਨ, ਕਥ ਕਥ ਕਥੀ ਇਸ ਤਰ੍ਹਾਂ ਨਹੀਂ ਬੋਲਣਾ। ਕਾਥ ਕਾਥ ਕਥੀ ਕੋਟੀ ਕੋਟ ਕੋਟ।
ਦੇਦਾ ਦੇ ਲੈਦੇ ਥੱਕ ਪਾਹਿ, ਜੁਗਾ ਜੁਗੰਤਰ ਖਾਹੀ ਖਾਹਿ।
ਇਹ ਵੀ ਜੁੱਗਾ ਪਦ ਜਿਹੜਾ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਫਿਰ ਅਗਲਾ ਜਿਹੜਾ ਜੁਗੰਤਰ ਹੈ ਇਹ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਜੁੱਗਾ ਜੁਗੰਤਰ ਖਾਹੀ ਖਾਹੀ, ਇਹ ਖਾਹੇ ਪਾਹੇ ਲਾਵਾਂ ਨਹੀਂ ਲਾਉਣੀਆਂ, ਸਿਹਾਰੀ ਬੋਲਣੀ ਹੈ। ਪਾਹੇ ਖਾਹੇ।
ਹੁਕਮੀ ਹੁਕਮ ਚਲਾਏ ਰਾਹ।
ਹੁਕਮੀ ਪਦ ਤੇ ਵਿਸਰਾਮ ਲਾਉਣਾ ਹੈ। ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਵੇ ਪਰਵਾਹ।
ਇਹ ਵੀ ਵੇਪਰ ਰਾਰੇ ਤੋਂ ਨਹੀਂ ਤੋੜਨਾ ਹੈ, ਵਾਵੇ ਤੋਂ ਡੈਸ਼ ਦੇ ਕੇ ਲਮਕਾ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਵੇ ਪ੍ਰਵਾਹ ਔਂਕੜ ਵੀ ਉਚਾਰਨ ਕਰਨਾ, ਵੇ ਪ੍ਰਵਾਹ ਹੂੜਾ ਨਹੀਂ ਬੋਲਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।